ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਸੌ ਬਵੰਜਾ ਅੰਕ ਤੇ ਸੂਈ ਮਹੱਲੇ ਪਹਿਲੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੱਸ ਰਿਹਾ, ਮਨੋ ਨਾ ਨਾਮ ਵਿਸਾਰ ਅਹਿਨਿਸ ਤੇ ਵੀ ਮਨ ਦੇ ਵਿੱਚ। ਹੁਣ ਦੇਖੋ ਮਨ ਕਦ ਬੋਲਦਾ ਵਾ, ਮਨ ਦੀ ਬੋਲਣੀ ਕੀ ਪਾਵਰ ਆ, ਅਸੀਂ ਕਿਵੇਂ ਮਹਿਸੂਸ ਕਰ ਸਕਦੇ। ਜਿਹਨੂੰ ਕਹਿੰਦਾ ਮਨ ਤੂੰ ਜੋ ਸਰੂਪ ਆਪਣਾ ਮੂਲ ਪਹਿਚਾਣ, ਉਹਨੇ ਮੂਲ ਦੀ ਪਹਿਚਾਣ ਕਰਨੀ ਹੈ। ਜਦ ਇਹ ਮੂਲ ਦੇ ਵਿੱਚ ਰਲ ਗਿਆ, ਜੋ ਬੋਲੇ ਸੋ ਆਪੇ, ਫਿਰ ਮਾਲਕ ਆਪੇ ਬੋਲਦਾ। ਕੋਈ ਮਾਲਕ ਦਾ ਰੂਪ ਆ। ਮਨੋ ਨਾਮ ਸਾਰ ਅਹਿਨਿਸ ਧਿਆਈਐ, ਦਿਨ ਤੇ ਰਾਤ ਯਾਦ ਰੱਖੇ। ਸਿਮਰਨ ਜਿਹੜਾ ਹੈਗਾ ਆਪਣਾ ਤੁਰਦੇ ਫਿਰਦੇ ਬਹਿੰਦੇ ਔਰ ਕਰਮ ਦੇ ਨਾਲ, ਜਿਵੇਂ ਖੇਤ ਦਾ ਰਾਖਾ ਹੁੰਦਾ ਨਾ, ਉਹ ਗੇੜੇ ਦਿੰਦਾ ਫਿਰਦਾ, ਨਿਗਾਹ ਉਹਦੀ ਚਾਰ ਚੁਫੇਰੇ ਹੁੰਦੀ ਆ। ਇਸੇ ਤਰ੍ਹਾਂ ਹੀ ਜਦ ਮਨ ਪਹਿਰਾ ਦੇਣ ਲੱਗ ਜਾਂਦਾ, ਫਿਰ ਪੰਜ ਪਿੱਛੇ ਹਟ ਜਾਂਦੇ ਆ। ਜਦ ਮਨ ਉਹਨਾਂ ਨਾਲ ਰਲਿਆ ਹੁੰਦਾ, ਫਿਰ ਪਿੱਛੇ ਨਹੀਂ ਹਟਦਾ, ਫਿਰ ਇਹ ਤੇਰੇ ਗੁਣ 'ਚ ਆਉਂਦਾ। ਮਾਲਕ ਬੜੇ ਦੱਸ ਰਹੇ ਆ ਪਿਆਰ ਨਾਲ, ਜਿਉ ਰਾਖੇ ਕਿਰਪਾ ਧਾਰ ਤਿਵੇਂ ਸੁੱਖ ਪਾਈਏ। ਵੀ ਇੱਕ ਰਾਖਾ ਹੁੰਦਾ ਨਾ, ਉਹਨੂੰ ਆਪਾਂ ਜੇ ਸਿਕਿਉਰਿਟੀ ਵਾਲਾ ਲਾਉਂਦੇ ਹਾਂ ਜਾਂ ਕੋਈ ਬਈ ਤੈਂ ਅੰਦਰ ਆਹ ਕਾਨੂੰਨ ਤੋਂ ਬਿਨਾਂ ਵੜਨ ਨਹੀਂ ਦੇਣਾ, ਫਿਰ ਮਨ ਉਹ ਕਾਨੂੰਨ ਦੇ ਵਿੱਚ ਆ ਜਾਂਦਾ, ਸੁਣਨ 'ਚ ਆ ਜਾਂਦਾ। ਕਿ ਮਨ ਅੰਧਾ ਹੋਇਆ, ਮਨ ਨੂੰ ਦੇਖਦਾ ਨਹੀਂ ਹੈਗਾ। ਜਿਵੇਂ ਕੋਈ ਬਜ਼ੁਰਗ ਹੁੰਦੇ ਆ, ਸੋਟੀ ਲੈ ਕੇ ਤੁਰਦੇ ਆ ਅਤੇ ਆਪਦਾ ਸਹਾਰਾ ਲੈ ਲੈਂਦੇ ਆ। ਇਸੇ ਤਰ੍ਹਾਂ ਜਿਹੜਾ ਮਨ ਆ, ਮੈਂ ਅੰਧਲੇ ਹਰ ਨਾਮ ਲਕੋਟੀ ਟੋਹਣੀ, ਬਈ ਉਹਦੇ ਹੱਥ 'ਚ ਸੋਟੀ ਕਿਹੜੀ ਆ? ਮਾਲਕ ਦੀ ਆਵਾਜ਼, ਪ੍ਰਭ ਡੋਰੀ ਹੱਥ ਮਾਰੇ। ਉਹ ਉਹਨੂੰ ਫੜ ਕੇ ਜਾਂਦਾ, ਉਹਦੇ ਨਾਲ ਪਿਆਰ ਕਰਦਾ। ਉਹ ਸਾਹਿਬ ਦੀ ਆਵਾਜ਼ ਆ, ਰਹੋ ਸਾਹਿਬ ਕੀ ਟੇਕ ਨਾ ਮੋਹੇ ਮੋਹਣੀ। ਜਦ ਅਸੀਂ ਸਾਹਿਬ ਦੇ ਨਾਲ ਪਿਆਰ ਪੈ ਜਾਂਦਾ, ਮਾਲਕ ਨਾਲ ਪਿਆਰ ਪੈ ਜਾਂਦਾ, ਫਿਰ ਜਿਹੜੀ ਮਾਇਆ ਵਾ ਉਹ ਮੋਹ ਨਹੀਂ ਸਕਦੀ। ਕਹਿ ਰਾਵ ਕਹਿੰਦੇ ਇਹਨੂੰ ਵਿਚਾਰੋ। ਜੇ ਅਸੀਂ ਹਉਮੈ ਕਰਮ ਕਰਾਂ ਫਿਰ ਡੰਡ ਲੱਗਦਾ। ਹਉਮੈ ਕਰਮ ਕਮਾਵਦੇ ਜਮ ਡੰਡ ਲੱਗੇ ਤਿਨ ਆਏ। ਜੇ ਸਤਿਗੁਰ ਸੇਵਨ ਸੇ ਉਬਰੇ ਹਰ ਸੇਤੀ ਲਿਵ ਲਾਏ। ਜੇ ਅਸੀਂ ਹਉਮੈ ਵਿੱਚ ਹੰਕਾਰ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਵਾਹਿਗੁਰੂ ਕਰਦੇ ਹਾਂ ਵੀ ਮੈਂ ਆਹ ਕਰਦਾ, ਇੱਕ ਉਹ ਹਉਮੈ ਦਾ ਕੰਡਾ ਬਣ ਜਾਂਦਾ।
ਉਹ ਮਾਲਕ ਦਾ ਪਹਿਚਾਣ ਨਹੀਂ ਹੋ ਸਕਦਾ, ਕਰ ਸਕਦਾ। ਪਹਿਚਾਣ ਕਦ ਕਰਦਾ? ਜਾਂ ਘਰ ਚੱਲਦਾ। ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ। ਗੁਰੂ ਨਾਨਕ ਪਾਤਸ਼ਾਹ ਦੱਸ ਰਹੇ ਨਾ, ਸੁਣੀਏ ਜੋਗ ਜੁਗਤਾਂ ਬੇ ਜੋਗ ਮੈਨੂੰ ਜੁਗਤ, ਜੁਗਤ ਬਈ ਜੋਗ ਮੈਨੂੰ ਹੁੰਦਾ ਜੁੜਨਾ, ਜੁਗਤ ਮੈਨੂੰ ਹੁੰਦਾ ਬਈ ਇਸ ਤਰੀਕੇ ਨਾਲ ਸਾਂਝ ਕਰਨੀ। ਬਿਨਾਂ ਸੰਗ ਤੋਂ ਮਾਲਕ ਮਿਲਦਾ ਨਹੀਂ, ਬਿਨ ਸੰਗਤੀ ਜੈਸੇ ਪਲਟੋ। ਇਹ ਆਪਾਂ ਨੂੰ ਗੁਰਬਾਣੀ ਜਿਹੜੀ ਹੈਗੀ ਆ ਇਹ ਵਰਣਨ ਕਰ ਰਹੀ ਆ ਬਈ ਜਿਹਨਾਂ ਕਹਿੰਦੇ ਘਰੇ ਲਾਹਾ ਨਹੀਂ ਲੈਂਦੇ ਜਾ ਕੇ ਆਪਦੇ ਗੁਰ, ਉਸ ਗੁਰਬਾਣੀ ਦੀ ਪਹਿਚਾਣ ਨਹੀਂ ਕਰਦੇ, ਸਾਡੀ ਅਰਦਾਸ ਮਨਜ਼ੂਰ ਨਹੀਂ ਹੁੰਦੀ ਹੈਗੀ। ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ, ਗੁਰਬਾਣੀ ਨਿਰਵਾਣ ਸ਼ਬਦ ਪਛਾਣਿਆ। ਉਹ ਗੁਰਬਾਣੀ ਦੇ ਵਿੱਚੋਂ ਸ਼ਬਦ ਨਿਕਲਦਾ, ਜਿਹੜਾ ਸ਼ਬਦ ਆਪਣੇ ਅੰਦਰ ਪਹਿਲਾ ਸ਼ਬਦ ਆ ਚਿੜੀਆਂ ਦੇ ਆਵਾਜ਼ 'ਚ ਆ ਜਾਂਦਾ, ਬੀਂਡੇ ਦੀ ਆਵਾਜ਼ ਆ ਜਾਂਦਾ, ਅੰਦਰ ਘੁੰਗਰੂ ਵੱਜਦੇ ਆ, ਕੰਨਾਂ 'ਚ ਬੰਸਰੀਆਂ ਵੱਜਦੀਆਂ, ਤਬਲੇ ਵੱਜਦੇ ਆ, ਸਾਂਸ ਵੱਜਦੇ, ਇਹ ਜਿਹਾ ਇਕੱਠਾ ਹੋ ਜਾਂਦਾ, ਫਿਰ ਇਹ ਹੱਥ ਬਣ ਜਾਂਦਾ। ਹਾ ਹੈ ਤੱਤੇ ਕਰਨਾ ਤੱਤਾ ਅਨਾਦਾ ਵਿੱਚ ਸਹਿ ਧੁਨ, ਫਿਰ ਉਹ ਪਹਿਚਾਣ ਨਹੀਂ ਆਉਂਦੀ, ਫਿਰ ਸ਼ਬਦ ਭੇਦ ਨਹੀਂ ਆਉਂਦਾ ਨਾ ਸ਼ਬਦ ਦਾ, ਇੱਕ ਰਸ ਹੋ ਜਾਂਦਾ। ਜਦੋਂ ਇੱਕ ਰਸ ਹੁੰਦਾ, ਨਿਸ਼ਾਨੀ ਕੀ ਆ? ਜਾਂ ਤੁਸੀਂ ਸਿਮਰਨ 'ਚ ਬਹਿੰਦੇ ਆ ਜਾਂ ਉੱਠਦੇ ਹੋ, ਆਨੰਦ ਜਿਹਨੂੰ ਕਹਿੰਦਾ ਨਾਮ ਖੁਆਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਜਾਂ ਤੁਸੀਂ ਰਾਤ ਨੂੰ ਸੌਂਦੇ ਵਾਹਵਾ ਉਚਰੇ ਉੱਠ ਵੀ ਵਾਹ ਕਰਣ, ਜਦ ਸੌਣ ਲੱਗੇ ਮਾਲਕ ਦਰ 'ਤੇ ਪ੍ਰਵਾਨ ਹੋਏ, ਫਿਰ ਉੱਠਣ ਲੱਗੇ ਫਿਰ ਮਾਲਕ ਨੂੰ ਜਾ ਰੱਖਿਆ ਉਹਨਾਂ ਦਾ, ਫਿਰ ਚਾਰ ਸਵੇਰੇ ਸਹਿ ਧੁਨ ਚੱਲਦੀ ਆ। ਉਹ ਸੌਂ ਜਿਹੜੀ ਸਹਿ ਧੁਨ ਤੁਸੀਂ ਨਹੀਂ ਕਰ ਸਕਦੇ, ਉਹ ਤਾਂ ਆਪਾਂ ਇੱਕ ਸੁਣਨੀ ਆ, ਫਿਰ ਉਹ 'ਤੇ ਬੋਲਣਾ ਨਹੀਂ ਹੈਗਾ। ਉਹ ਇੱਕ ਤੀਰਥ ਆ ਸੱਚਾ, ਸੱਚਾ ਤੀਰਥ ਜਿਤ ਸਤ ਸਰ ਨਾਵਣ ਗੁਰਮੁਖ ਆਪ ਬੁਝਾਏ। ਗੁਰਮੁਖ ਦਾ ਮਤਲਬ ਮਾਲਕ ਨਾਲ ਮਿਲ ਚੁੱਕਿਆ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ, ਗੁਰਮੁਖ ਉਹ ਨਾਦ ਵਿੱਚ ਸਮਾ ਚੁੱਕਿਆ। ਹੁਣ ਕਿ ਨਾਦ ਸੁਣਨਾ, ਬਾਣੀ ਕਹਿੰਦੀ ਨਾਦ ਸੁਣਨਾ, ਨਾਦ ਸਮਾਇ ਲੋ ਰੇ ਸਤਿਗੁਰ ਭੇਟ ਦੇ ਮਨ। ਕਈ ਐਸੇ ਆ ਜਿਹੜੇ ਕਹਿੰਦੇ ਅਸੀਂ ਵੀ Prabh Milne ਕੇ ਚਾਓ ਲਾ ਕੇ ਆਏ ਹਾਂ, ਪਰ ਕਹਿੰਦੇ ਨਾਦ ਸੁਣਨਾ ਨਹੀਂ। ਉਹਨਾਂ ਨੇ ਤ੍ਰੈ ਗੁਣ 'ਚ ਵਾੜਤਾ। ਕਿਹਨੇ ਵਾੜਿਆ ਹੈਗਾ? ਵੀ ਸਾਹਮਣੇ ਧਿਆਨ ਲਾ ਲਓ, ਖਾਲੀ ਗਲਾਸ 'ਚ ਪ੍ਰਕਾਸ਼, ਪ੍ਰਕਾਸ਼ ਨਾ ਕੀ ਹੋਊਗਾ। ਬਾਣੀ ਦੱਸ ਰਹੀ ਆ, ਜਿਸ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਇੱਥੇ ਚਾਨਣ ਹੁੰਦਾ ਗੁਰਮਿਲ ਕੋ ਅੰਦਰ। ਗੁਰੂ ਦਾ ਅੰਦਰ ਪ੍ਰਗਟ ਨਹੀਂ ਹੋਇਆ। ਗੁਰੂ ਕੌਣ ਆ? ਆਨੰਦ ਬਾਣੀ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਪੂਰੇ ਗੁਰ ਕਾ ਸੋਹਣ ਤੁਹਾਡੇ ਅੰਦਰ ਆ ਗੁਰੂ ਬੈਠਾ, ਪਰ ਗਿਆਨ ਦੁਆਰਾ ਪ੍ਰਗਟ ਹੋਣਾ।
ਜੇ ਇਹ ਚੀਜ਼ ਦਾ ਭੇਤ ਆ ਗਿਆ, ਪਤਾ ਲੱਗ ਗਿਆ, ਫਿਰ ਉਹਦੀ ਗੁਰਬਾਣੀ ਦੀ ਪਹਿਚਾਣ ਹੁੰਦੀ। ਗੁਰਬਾਣੀ ਨਿਰਵਾਣ ਸ਼ਬਦ ਪਛਾਣਿਆ, ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੇ ਨਾਮ ਨਿਵਾਸ ਹਰ ਗੁਣ ਗਾਵਸੀ। ਵੀ ਮੇਰੇ ਤੇ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ ਦੇ, ਮੈਂ ਇੱਕ ਸ਼ਬਦ ਦੀ ਦਾਤ ਬਖਸ਼ ਦੇ, ਮੇਰੇ ਹਿਰਦੇ 'ਚ ਵਸ ਜਾਵੇ, ਮੈਂ ਤੇਰੇ ਹਰ ਵਕਤ ਗੁਣ ਗਾਉਂਦਾ ਰਵਾਂ। ਉਹ ਸ਼ਬਦ ਨਾਲ ਗੁਣ ਗਾ ਹੋਣਿਆ। ਮੈਂ ਦੀਜੇ ਨਾਮ ਨਿਵਾਸ, ਵੀ ਨਾਮ ਦਾ ਨਿਵਾਸ ਮੇਰੇ ਹਿਰਦੇ 'ਚ ਕਰ ਦੇ, ਅੰਤਰ ਸ਼ਾਂਤ ਹੋਏ, ਗੁਣ ਗਾਵੇ ਨਾਨਕ ਦਾਸ ਸਤਿਗੁਰ ਮੱਤ ਦੇ। ਫਿਰ ਉੱਥੇ ਜਿਹੜੀ ਆਵਾਜ਼ ਆ, ਸਤਿਗੁਰ ਦੀ ਆਵਾਜ਼, ਉਹ ਇੱਕ ਉਹ ਜਿਵੇਂ ਆਪਾਂ ਬੁੱਢੇ ਹੁੰਦਾ ਹੱਥ ਸੋਟੀ ਲੈ ਕੇ ਤੁਰਦੇ, ਇਸੇ ਤਰ੍ਹਾਂ ਟੋਹਣੀ ਆ। ਜਿਹਨੂੰ ਡੋਰੀ ਕਹਤੀ ਭਰਾ ਡੋਰੀ ਹੱਥ ਮਾਰੇ। ਫਿਰ ਉਹ ਜਦੋਂ ਸਾਡੇ ਹਿਰਦੇ 'ਚ ਵੱਸ ਜਾਂਦੇ, ਜਿਹੜਾ ਆਪਣਾ ਵਿਸਾ ਆ ਜਾਂਦਾ ਨਾ, ਮਨੋ ਨਾਮ ਨਾਮ ਵਿਸਾਰ, ਇਹ ਮਨੋ ਨਾ ਨਾਮ ਵਿਸਾਰ ਐਨ ਤੇ ਉਹ ਫਿਰ ਦਿਨ ਤੇ ਰਾਤ ਆਪਣੇ ਮਾਲਕ ਬਖਸ਼ ਕਰਦਾ, ਫਿਰ ਮਨ ਉਹਨੂੰ ਸੁਣਦਾ। ਇਹ ਮਨ ਦੀ ਡਿਊਟੀ ਆ। ਫਿਰ ਕਹਿੰਦੇ ਤਨ ਮਨ ਸਭ ਕੁਛ ਹਰ ਤਿਸ ਕੇਰਾ ਦੁਰਮਤ ਕਹਿਣ ਨਾ ਜਾਏ। ਕਿ ਤਨ ਵੀ ਉਹਦਾ, ਮਨ ਵੀ ਉਹਦਾ, ਸਾਡਾ ਕੁਛ ਨਹੀਂ ਹੈਗਾ। ਫਿਰ ਸਾਨੂੰ ਹੰਕਾਰ ਕਾਹਦਾ, ਦੁਬਿਧਾ ਕਾਹਦੀ, ਨਿੰਦਿਆ ਕਾਹਦੀ? ਤਾਂ ਇਹਦੇ ਮਾਲਕ ਨੇ ਇਹ ਤਨ ਵੇਚੀ ਸੰਤ ਵੇ ਪਿਆਰੇ ਪ੍ਰੀਤਮ ਦੇ ਮਿਲਾਏ। ਇਹਨੂੰ ਨਿੱਤ ਸਾਂਭਣਾ, ਨਿੱਤ ਨਿੱਤ ਹਿਰਦੇ ਸਮਾਲ ਪ੍ਰੀਤਮ ਆਪਣਾ, ਜੇ ਚੱਲੇ ਗੁਣ ਨਾਲ ਨਾਹੀ ਦੁੱਖ ਸੰਤਾਪਣਾ। ਜਾਂ ਅਸੀਂ ਹਿਰਦੇ ਵਿੱਚ ਵਸਾ ਕੇ ਰੱਖਾਂਗੇ, ਮਾਲਕ ਦੱਸਦੇ ਆਪਾਂ ਨੂੰ, ਇਹ ਸਾਡੇ ਰਸ ਹੋਣ ਲੱਗ ਜੂ। ਹਉ ਜੀਵਾਂ ਗੁਣ ਸਾਰ ਅੰਤਰ ਤੂੰ ਵਸੇ, ਜਾਂ ਅੰਦਰ ਵਸ ਗਿਆ। ਤੂੰ ਵਸੇ ਮਨ ਮਾਹੇ ਸਹਿਜੇ ਰਸ ਰਸੇ ਰਸ, ਉਹਦੀ ਸਿਫਤ ਨਾਲ, ਸਤਿਗੁਰ ਸੇਵਾ ਨਾਲ। ਸੋਈ ਸੇਵਕ ਜੇ ਸਤਿਗੁਰ ਸੇਵੇ ਚਾਲੇ ਸਤਿਗੁਰ ਪਾਏ। ਕਹਿੰਦਾ ਜਿਹੜਾ ਮਾਲਕ ਦੇ ਦਰ 'ਤੇ ਬੈਠ ਕੇ ਸੇਵਾ ਕਰਦਾ ਨਾ, ਸਤਿਗੁਰ ਸੇਵਾ ਕਰਦਾ, ਸਤਿਪੁਰਖ ਮਨਾਵੋ ਆਪਣਾ ਪੀ ਅਮਰ ਝੋਲੀਏ, ਉਹ ਅੰਦਰ ਰਸ ਆ। ਸਤਿਗੁਰ ਸੇਵੀ ਆਪਣਾ ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਤੇ ਕਾਰਜ ਆਵੇ ਰਸ, ਸਾਡਾ ਕਾਰਜ ਰਸ ਆ ਜਾਂਦਾ। ਜੇ ਇਸ ਦਾ ਪਤਾ ਲੱਗਾ, ਸੋਈ ਸੇਵਕ ਜੇ ਸਤਿਗੁਰ ਸੇਵੇ ਚਾਲੇ ਸਤਿਗੁਰ ਭਾਏ, ਸਾਚਾ ਸ਼ਬਦ ਸਿਫਤ ਹੈ ਸਾਚੀ, ਸਾਚਾ ਮਨ ਵਸਾਏ।
ਉਹ ਸ਼ਬਦ ਕਿਹੜਾ ਵਾ? ਸੱਚੀ ਬਾਣੀ, ਗੁਰਮੁਖ ਆਖੇ ਹਉਮੈ ਵਿੱਚੋਂ ਜਾਏ। ਜਿਹਦੇ ਵਿੱਚੋਂ ਹੰਕਾਰ ਖਤਮ ਹੋ ਗਿਆ, ਜਿਹੜਾ ਗੁਰਮੁਖ ਬੋਲਦਾ ਉਹ ਫਿਰ ਜੋ ਬੋਲੇ ਸੋ ਆਪੇ ਫਿਰ ਮਾਲਕ ਬੋਲਦਾ, ਉਹਦਾ ਕਿਸੇ ਨਾਲ ਬੈਰ ਨਹੀਂ ਹੁੰਦਾ ਹੈਗਾ। ਆਪੇ ਦਾਤਾ ਕਰਮ ਹੈ, ਸਾਚਾ ਸਾਚਾ ਸਭ ਸੁਣਾਏ। ਉਹ ਕਿਸੇ ਨਾਲ ਫਿਰ ਬੈਰ ਨਹੀਂ ਕਰਦਾ ਹੈਗਾ। ਗੁਰਮੁਖ ਘਾਲੇ ਗੁਰਮੁਖ ਖੱਟੇ ਗੁਰਮੁਖ ਨਾਮ ਜਪਾਏ। ਹੁਣ ਤਰੀਕਾ ਦੇਖਣਾ, ਪਰ ਬੈਠਾ ਮਾਲਕ ਅੰਦਰ ਜਗਾਉਣਾ ਉਹਨੇ ਆ, ਪਰ ਸੰਤ ਦੀ ਡਿਊਟੀ ਆ ਦੱਸਣਾ। ਜਿਵੇਂ ਆਰਨ ਹੁੰਦਾ ਲੋਹਾ, ਉਹ ਢਲਦਾ ਨਹੀਂ ਹੈਗਾ, ਜਦ ਇਹਨੂੰ ਅੱਗ ਦੇ ਰੱਖ ਗਰਮ ਕਰਕੇ ਉਹਨੂੰ ਜੋ ਮਰਜ਼ੀ, ਚਾਹੇ ਸਰੀਆ ਬਣਾ ਲਾ, ਚਾਹੇ ਗਾਡਰ, ਜੋ ਚੀਜ਼ ਬਣਾਉਣੀ ਬਣਾ ਲਾ। ਇਸ ਤਰ੍ਹਾਂ ਮਨ ਸਾਖਤਾ, ਜਿਉ ਆਰਨ ਲੋਹਾ ਪਾਏ ਭੰਨ ਘੜਾਈਏ। ਬਈ ਉਹਦੇ ਕੋਈ ਭਾਂਡੇ ਬਣਾਉਣੇ ਹੋਣ, ਕੋਈ ਚੀਜ਼ ਬਣਾਉਣੀ ਹੋਵੇ, ਗਾਡਰ, ਟੀਆਰ, ਸਰੀਆ, ਹੋਰ ਜਾਣੀ ਲੋਹੇ ਦੀ ਸਾਰੀ ਚੀਜ਼ਾਂ, ਉਹਨੂੰ ਗਰਮ ਕਰਨਾ ਪਊਗਾ। ਇਸੇ ਤਰ੍ਹਾਂ ਜਿਹੜਾ ਮਨਮੁਖ ਆ, ਇਹਨੂੰ ਸੰਗਤ ਲਿਆਉਣਾ ਪਊਗਾ। ਸੰਗਤ ਵਿੱਚ ਕਿਉਂ ਸਾਕਤ ਜੋਨੀ ਪਾਏ ਪਵੇ ਪਵਾਇਆ। ਜੇ ਉਹ ਕੋ ਲੋਹੇ ਵਾਂਗੂ ਹੈ ਨਾ ਜੂਨਾਂ 'ਚ ਕੋ ਬੁੱਝਿਆ ਨਹੀਂ ਨਾ ਅਸੀਂ ਇਹਨੂੰ। ਪਹਿਲਾਂ ਕੋਈ ਕੰਮ ਕਰਨਾ, ਉਹਨੂੰ ਪਹਿਲਾਂ ਬੁੱਝ ਲਓ। ਕੋਈ ਦੁਨਿਆਵੀ ਕਰਨਾ, ਅੰਮ੍ਰਿਤ ਛਕਣਾ, ਸੰਤ ਕੋਲ ਪਹਿਲਾਂ ਦੇਖੋ ਵੀ ਇਹ ਸਾਡੇ ਨਾਲ ਅਸੀਂ ਭਰਮ ਤਾਂ ਨਹੀਂ ਪਾਊਗਾ ਸਾਨੂੰ। ਕੋ ਮਾਲਕ ਦੱਸਦੇ ਨਾ, ਬਿਨ ਬੁੱਝੇ ਸਭ ਦੁੱਖ, ਦੁੱਖ ਕਮਾਵਣਾ। ਅਸੀਂ ਫਟਾਫਟ ਮਗਰ ਲੱਗ ਕੇ ਭੱਜ ਜਾਂਦੇ ਹਾਂ, ਕਿਸੇ ਕਿਸੇ ਸੰਤ ਦੇ ਭੱਜ ਗਏ, ਕਿਤੇ ਕਿਸੇ ਭੱਜ ਗਏ। ਇੱਕ ਭੇਡ ਚਾਲ, ਭੇਡ ਹੁੰਦੀ ਆ ਨਾ, ਉਹ ਨੀਂਹ ਪਾਈ ਹੁੰਦੀ ਆ, ਇੱਕ ਭੇਡ ਖੂਹ 'ਚ ਸਾਰੇ ਡਿੱਗ ਪੈਂਦੀਆਂ, ਉਹਨਾਂ ਦੇਖਣਾ ਨਹੀਂ ਹੈਗਾ। ਇਸ ਤਰ੍ਹਾਂ ਸਾਡਾ ਹਾਲ ਆ। ਅਸੀਂ ਸੰਤਾਂ ਕੋਲ ਜਾਂਦੇ ਹਾਂ ਵੀ ਉਹਦੇ ਬੜਾ ਇਕੱਠ ਆ, ਭੱਜ ਜਾਂਦੇ ਹਾਂ। ਬਾਣੀ ਕਹਿੰਦਾ ਬਿਰਲੇ ਬਿਰਲੇ ਆ ਗੁਰਮੁਖ, ਕੋਟ ਮਦੇ ਬਿਰਲਾ ਗੁਰਮੁਖ, ਬਿਰਲੇ ਬਿਰਲੇ ਆ ਮਾਲਕ ਜਿਹੜੇ ਬੱਚੇ ਆ ਉਹਦੇ। ਫਿਰ ਉਹ ਮਾਲਕ ਦੱਸਦੇ ਆ ਵੀ ਜਿਹੜੀ ਸਾਡੀ ਉਡਾਰੀ ਆ, ਦੁੱਖ ਆ, ਉਹ ਤਾਂ ਹੋਣਾ ਹਉਮੈ ਆਵੇ ਜਾਏ ਭਰਮ ਭੁਲਾਣਾ। ਜਿੰਨਾ ਤੱਕ ਅਸੀਂ ਸੰਗਤ ਦੇ ਵਿੱਚ ਲੈ ਕੇ ਨਹੀਂ ਆਉਂਦੇ, ਸੰਗਤ ਵਿੱਚ ਜੋ ਬੰਦਾ ਦੱਸੇ ਉਹ ਤਰੀਕਾ ਜਾਣਦਾ ਹੋਵੇ ਤਾਂ ਇਹ ਅਸੀਂ ਪ੍ਰਵਾਨ ਹੋ ਸਕਦੇ ਹਾਂ। ਹੁਣ ਦਸਵੇਂ ਦਵਾਰ ਤਾਂ ਹਰੇਕ ਚਲੇ ਜਾਂਦਾ, ਚਾਹੇ ਕੋਈ ਕਿਤੇ ਗਿਆ ਨਾ ਗਿਆ, ਪਰ ਉਹਦਾ ਭੇਤ ਨਹੀਂ ਹੈਗਾ।
ਹੁਣ ਦੁੱਧ ਵਿੱਚ ਘਿਓ ਹੁੰਦਾ, ਜਿੰਨਾ ਕਿ ਤਰੀਕੇ ਦੁਆਰਾ ਕੱਢ ਨਹੀਂ ਸਕਦੇ ਅਸੀਂ, ਦੁੱਧ ਨੇ ਸੜ ਜਾਣਾ। ਇਸ ਤਰ੍ਹਾਂ ਸਾਡਾ ਕੀ ਆ, ਸੜਨ ਵਾਲਾ ਗੱਲ। ਅਸੀਂ ਸਿਮਰਨ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਪਰ ਮਾਲਕ ਦਾ ਪ੍ਰਵਾਹ ਨਹੀਂ ਹੈਗਾ। ਹੁਣ ਜਿਵੇਂ ਬੱਚਾ ਹੁੰਦਾ, ਬੱਚੇ ਨੇ ਜਨਮ ਲਿਆ, ਪਹਿਲਾਂ ਆਪਦੀ ਮਾਤਾ ਕੰਨੀ ਦੇਖਦਾ ਵੀ ਦੇਖਦਾ ਮੇਰੀ ਮਾਤਾ ਵਾ, ਫਿਰ ਪਿਤਾ ਕੰਨੀ ਦੇਖਦਾ ਦੇਖਦਾ, ਫਿਰ ਉਹ ਪਾਪਾ ਪਾਪਾ ਕਹਿੰਦਾ, ਪਾ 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 ਬੋਲੀ ਜਾਂਦਾ। ਜਦ ਪੂਰਾ ਬੋਲਣ ਲੱਗ ਗਿਆ, ਕੋਈ ਚੀਜ਼ ਮੰਗਣੀ ਪਾਪਾ ਕਹਿ ਕੇ ਮੰਗ ਲੈਣੀ ਹੈ। ਇਸੇ ਤਰ੍ਹਾਂ ਜਦ ਅਸੀਂ ਸੁਣਨ ਵਿੱਚ ਚਲੇ ਗਏ, ਮਨ ਦੇ ਵਿਕਾਰ ਹਟ ਕੇ, ਹਉਮੈ ਹਟ ਗਈ, ਦੁਬਿਧਾ ਹਟ ਗਈ, ਨਿੰਦਿਆ ਹਟ ਗਈ, ਚੁਗਲੀ ਹਟ ਗਈ, ਸਿੱਧਾ ਮੰਗੋ ਮਾਲਕ ਤੋਂ। ਉਹ ਅਰਦਾਸ ਪ੍ਰਵਾਨ ਆ। ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੇ ਨਾਮ ਨਿਵਾਸ ਹਰ ਗੁਣ ਗਾਵਸੀ। ਉਹ ਫਿਰ ਉਹਦੇ ਵਿੱਚ ਤਾਂ ਹੀ ਮਾਲਕ ਕਹਿੰਦੇ ਆ, ਨਾਮੇ ਹੀ ਤੇ ਸਭ ਕੁਛ ਹੋਆ, ਮੇਰੇ ਨਾਲ ਸਤਿਗੁਰ ਨਾਮ ਨਾ ਜਾਪੇ। ਸਤਿਗੁਰ ਬਿਨਾਂ ਨਾਮ ਨਹੀਂ ਮਿਲਦਾ। ਸਤਿਗੁਰ ਕੌਣ ਆ? ਜਦ ਅਸੀਂ ਹਰ ਵਕਤ ਕਰਮ ਦੇ ਨਾਲ ਧਰਮ ਕਰਦੇ ਹਾਂ, ਮਾਲਕ ਨਾਲ ਅਸੀਂ ਆਹ ਸਾਹਮਣੇ ਦ੍ਰਿਸ਼ਟੀ ਲਾਈ ਰੱਖਦੇ ਹਾਂ, ਨਾਲ ਕਰਮ ਅਤੇ ਨਾਲ ਧਰਮ ਦੋਹੀ ਕਰਦੇ ਹਾਂ, ਸਾਡਾ ਇੱਕ ਬੈਲੈਂਸ ਬਣ ਜਾਂਦਾ ਬਰਾਬਰ। ਫਿਰ ਉਹ ਸਾਡੇ 'ਤੇ ਯਾਨੀ ਕਿ ਜਿਹੜਾ ਆਹ ਤ੍ਰੈ ਗੁਣ ਦਾ ਦਿਨ ਆ ਆਪਣਾ, ਇਹਦੇ ਵਿੱਚ ਬਣਜ ਹੋ ਜਾਂਦਾ ਵਾ। ਤਾਂ ਕਿ ਨਿਤ ਨਿਤ ਦੇ ਅਲ ਪ੍ਰੀਤਮ ਆਪਣਾ, ਜੇ ਚਲੇ ਗੁਣ ਨਾਲ ਨਹੀਂ ਦੁੱਖ ਸੰਤਾਪਣਾ। ਜੇ ਗੁਣ ਆ ਗਿਆ ਨਾਲ, ਫਿਰ ਦੁੱਖ ਨਹੀਂ ਨਾਲ ਲੱਗ ਸਕਦਾ। ਅਸੀਂ ਇੱਥੇ ਜਿੱਤ ਨਹੀਂ ਸਕਦੇ ਹੈਗੇ, ਪਰ ਉਹਨੂੰ ਬੈਲੈਂਸ ਰੱਖ ਸਕਦੇ ਹਾਂ, ਬਰਾਬਰ ਦੁੱਖ ਅਤੇ ਸੁੱਖ ਨੂੰ ਸਮ ਰੱਖ ਸਕਦੇ ਹਾਂ। ਜਾਂ ਦੁੱਖ ਸੁੱਖ ਸਮ ਕਰ ਰੱਖ ਰੱਖ ਲਿਆ, ਫਿਰ ਅਸੀਂ ਮਾਲਕ ਤੇ ਪ੍ਰਵਾਨ ਹੋ ਸਕਦੇ ਹਾਂ। ਜਾਂ ਫਿਰ ਰਾਤ ਨੂੰ ਸਹਿ ਸੁਭਾਅ ਗੋਲੀ ਖਾਣ ਦੀ ਲੋੜ ਨਹੀਂ, ਨੀਂਦ ਆਉਣੀ ਆ। ਜਾਂ ਅਸੀਂ ਉਹਦੇ ਮਾਲਕ ਦੇ ਦਰ 'ਤੇ ਬੇਨਤੀ ਕੀਤੀ, ਸਿਮਰਨ ਕੀਤਾ ਜਾਂ ਸੁਰ ਵਿੱਚ ਧਿਆਨ ਲਾਇਆ, ਇਹ ਫਿਰ ਮਾਲਕ ਦੀ ਗੋਦ ਚਲੇ ਗਏ। ਕਿਉਂ? ਸਾਡਾ ਜਨਮ ਕੱਟਿਆ ਗਿਆ। ਜਨਮ ਮਰਨ ਜਨਮਤ ਹੀ ਦੁੱਖ ਲਾਗੇ ਮਰਨਾ ਆਏ ਕੇ, ਜਨਮ ਮਰਨ ਪ੍ਰਵਾਨ ਹਰ ਗੁਣ ਗਾਇ ਕੇ। ਸਾਡਾ ਫਿਰ ਉਹਦੀ ਸਿਫਤ ਕਰਨ ਦੇ ਨਾਲ ਮਾਲਕ ਦੀ ਮਾਲਕ ਹਿਰਦੇ ਵਿੱਚ ਆ ਕੇ ਵਸ ਗਿਆ। ਸਾਚਾ ਸ਼ਬਦ ਸਿਫਤ ਹੈ ਸਾਚੀ, ਸਾਚਾ ਮਨ ਵਸਾਏ। ਉਹ ਸ਼ਬਦ ਮਨ ਵਿੱਚ ਵਸ ਗਿਆ। ਸੱਚੀ ਬਾਣੀ ਗੁਰਮੁਖ ਆਖੇ ਹਉਮੈ ਵਿੱਚੋਂ ਜਾਏ। ਉਹਨੂੰ ਕਹਿੰਦਾ ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਕਿਉਂ? ਸਤਿਗੁਰ ਬਿਨਾਂ ਪ੍ਰਤੀਤ ਨਹੀਂ ਹੁੰਦੀ। ਸਤਿਗੁਰ ਬਿਨ ਸਤਿਗੁਰ ਪ੍ਰਤੀਤ ਨਾ ਆਵੀ, ਨਾਮ ਨਾ ਲਾਗੋ ਭਾਉ, ਸੁਪਨੇ ਸੁਖ ਨਾ ਪਾਵੀ, ਦੁੱਖ ਮੈਂ ਸਭੇ ਸਮਾਏ। ਹੁਣ ਸੁਪਨਾ ਕਿਹਨੂੰ ਕਹਿੰਦੇ ਆ? ਹੁਣ ਦਿਨ ਦੇ ਵਿੱਚ ਇਹ ਯਾਦ ਨਹੀਂ ਰੱਖਿਆ ਹੈਗਾ ਮਾਲਕ ਨੂੰ, ਅਸੀਂ ਸੁਪਨੇ ਫਿਰਦੇ ਹਾਂ ਤ੍ਰੈ ਗੁਣ 'ਚ।
ਜਾਂ ਯਾਦ ਰੱਖਿਆ ਸੁਪਨਾ ਨਹੀਂ। ਫਿਰ ਅਸੀਂ ਇਹ ਕਿਹੜਾ ਵਾ, ਦੋਏ ਦੀਵੇ ਚੌਦਾਂ ਹੱਟ ਨਾਲੇ, ਜੇਤੇ ਜੀ ਤੇਤੇ ਵਣਜਾਰੇ, ਖੁੱਲ੍ਹੇ ਹੱਟ ਹੋਆ ਵਪਾਰ। ਅਸੀਂ ਫਿਰ ਖੁੱਲ੍ਹੇ ਦਸਾਂ ਦੁਆਰਾਂ ਚਾਰ ਹੱਟਾਂ ਦੇ ਉੱਪਰ ਉੱਠ ਕੇ ਮਾਲਕ ਦੇ ਦਰ 'ਤੇ ਪ੍ਰਵਾਨ ਹੋਣ ਲੱਗ ਗਏ। ਤਾਂ ਇਹ ਕਹਿੰਦਾ ਉਹਦੇ ਹੁਕਮ ਜਾ ਕੇ, ਹੁਕਮ ਹੋਵੇ ਤਾਂ ਨਿਰਮਲ ਹੋਵੇ, ਹਉਮੈ ਵਿੱਚੋਂ ਜਾਏ। ਕਹਿੰਦਾ ਜਦੋਂ ਉਹਦਾ ਹੁਕਮ ਹੋ ਜਾਂਦਾ, ਸੁਣ ਲੈ ਨਾ, ਫਿਰ ਸਾਡੀ ਹਉਮੈ ਖਤਮ ਹੋ ਜਾਂਦੀ ਆ। ਗੁਰ ਕੀ ਸਾਖੀ ਸਹਿਜੇ ਚਾਖੀ, ਤਿਸ ਨਾ ਅਗਨ ਬੁਝਾਏ। ਗੁਰ ਕੇ ਸ਼ਬਦ ਰਾਤਾ ਸਹਿਜੇ ਮਾਤਾ, ਸਹਿਜੇ ਰਿਆ ਸਮਾਏ। ਫਿਰ ਕਹਿੰਦੇ ਹਰੀ ਦਾ ਨਾਮ ਜਿਹੜਾ ਨਾ, ਹਰ ਕਾ ਨਾਮ ਸਤ ਕਰ ਜਾਣੇ, ਗੁਰ ਕੇ ਪਾਏ ਪਿਆਰ। ਜਦ ਅਸੀਂ ਹਰੀ ਦਾ ਨਾਮ ਸਤ ਕਰਕੇ ਜਾਣ ਲਿਆ, ਫਿਰ ਮਾਲਕ ਕਹਿੰਦੇ ਉਹਦੀ ਵਡਿਆਈ ਮਿਲਦੀ ਆ। ਸੱਚੀ ਵਡਿਆਈ ਗੁਰ ਤੇ ਪਾਈ, ਸੱਚੇ ਨਾਏ ਪਿਆਰੇ, ਏਕੋ ਸੱਚਾ ਸਾਹਮਣੇ ਵਰਤੇ, ਬਿਰਲਾ ਕੋ ਵਿਚਾਰੇ। ਕੋਈ ਬਿਰਲਾ ਬਿਰਲਾ ਵਿਚਾਰ, ਸਾਰਿਆਂ ਵਿੱਚ ਇੱਕ ਹੀ ਵੱਖ। ਫਿਰ ਬੈਰ ਕਿਹਦੇ ਨਾਲ? ਆਪੇ ਮੇਲ ਲਏ ਤਾਂ ਬਖਸ਼ੇ, ਸੱਚੀ ਭਗਤ ਸਵਾਰੇ, ਸਭੋ ਸੱਚ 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 ਵਰਤੇ, ਗੁਰਮੁਖ ਕੋਈ ਜਾਣੇ, ਕੋਈ ਕੋਈ ਜਾਣਦਾ। ਜੰਮਣ ਮਰਨਾ ਹੁਕਮੋਂ ਵਰਤੇ, ਗੁਰਮੁਖ ਆਪ ਪਛਾਣੇ। ਫਿਰ ਗੁਰਮੁਖ ਪਹਿਚਾਣ ਲੈਂਦਾ। ਨਾਮ ਧਿਆਏ ਤਾਂ ਸਤਿਗੁਰ ਪਾਏ, ਜੋ ਇੱਛੇ ਸੋ ਫਲ ਪਾਏ, ਨਾਨਕ ਤਿਸ ਦਾ ਸਭ ਕੁਛ ਹੋਵੇ, ਜੇ ਵਿੱਚੋਂ ਆਪ ਪਾਏ। ਇਸ ਤਰ੍ਹਾਂ ਗੁਰ ਪਿਆਰਿਓ, ਅਸੀਂ ਉਸ ਮਾਲਕ ਦੇ ਦਰ 'ਤੇ ਜਾਣਾ। ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ, ਹਟ ਪਟਣ ਬਜ਼ਾਰਾ। ਇਸ ਕਾਇਆ ਅੰਦਰ ਨਾਮ ਨੌ ਨਿਧ ਪਾਈਏ, ਗੁਰ ਕੇ ਸ਼ਬਦ ਵਿਚਾਰਾ। ਕਾਇਆ ਅੰਦਰ ਤੋਲ ਤਲਾਵੇ, ਆਪੇ ਤੋਲਣ ਹਾਰਾ। ਇਹ ਮਨ ਰਤਨ ਵਿੱਚ ਜਵਾਹਰ ਮਾਣਕ, ਤਿਸ ਕਾ ਮੋਲ ਅਪਾਰਾ। ਮੋਲ ਕੇਤੀ ਨਾਮ ਪਾਈਏ, ਨਾਹੀ ਨਾਮ ਪਾਈਏ ਗੁਰ ਵਿਚਾਰਾ। ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ। ਜਿਸਨੂੰ ਦੇ ਸੋਈ ਜਨ ਪਾਵੇ, ਹੋਰ ਕਿਆ ਕੋ ਕਰੇ ਚਤੁਰਾਈ। ਕਾਇਆ ਅੰਦਰ ਭਉ ਭਾਉ ਬਸੇ, ਗੁਰ ਪ੍ਰਸਾਦੀ ਪਾਏ। ਕਾਇਆ ਅੰਦਰ ਬ੍ਰਹਮ ਅੰਦਰ ਬ੍ਰਹਮਾ ਵਿਸ਼ਨ ਮਹੇਸ਼, ਸਭ ਉਪਤ ਜਿਸ ਸੰਸਾਰ। ਇਹ ਸਾਰੇ ਮਾਲਕ ਨੇ ਪੈਦਾ ਕੀਤੇ ਆ, ਬ੍ਰਹਮਾ ਵੀ, ਸ਼ਿਵ ਜੀ ਵੀ, ਵਿਸ਼ਨੂੰ ਵੀ। ਸੱਚੇ ਆਪਣਾ ਖੇਲ ਰਚਾਇਆ, ਆਵਾ ਗੁਣ ਪਸਾਰਾ। ਪੂਰੇ ਸਤਿਗੁਰ ਆਪ ਦਿਖਾਇਆ, ਸੱਚ ਨਾਮ ਨਿਸਤਾਰਾ। ਸਾ ਕਾਇਆ ਸੋ ਸਤਿਗੁਰ ਸੇਵੇ, ਸੱਚੇ ਆਪ ਸਵਾਰੀ। ਬਿਨ ਨਾਮੇ ਦਾ ਢੋਈ ਨਹੀਂ, ਤਾਂ ਜਮ ਕਰੇ ਖੁਆਰੀ। ਨਾਮ ਤੋਂ ਬਿਨਾਂ ਖੁਆਰੀ। ਨਾਮ ਸੱਚ ਵਡਿਆਈ ਪਾਏ, ਜਿਸ ਨੂੰ ਹਰ ਕਿਰਪਾ ਕਰੇ। ਕਹਿੰਦਾ ਜਿਹੜੀ ਬਿਨ ਨਾਮੇ ਦਰ ਢੋਈ ਨਹੀਂ, ਤੇ ਉਸੇ ਤੇ ਆਪਣਾ ਵਿਸ਼ਾ ਸੀ। ਅੱਜ ਮਾਲਕ ਨੇ ਕੰਮ ਕੀਤਾ। ਮਨੋ ਨਾ ਨਾਮ ਵਿਸਾਰ ਅਹਿਨਿਸ ਧਿਆਈਏ, ਜਿਉ ਰਾਖੇ ਕਿਰਪਾ ਧਾਰ ਤਿਵੇਂ ਸੁਖ ਪਾਈਏ। ਮਾਲਕ ਕਿਰਪਾ ਕਰੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।